ਮਹੱਲਾ ਪੈਂਦਾ ਨਿੰਮਾਂ ਵਾਲਾ, ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਹਨਾਂ ਨੂੰ ਇੱਕ ਆਖਰੀ ਮੌਕਾ ਦਿੱਤਾ, ਕਿਉਂਕਿ ਮੈਂ ਜਿਹੜੀ ਗੱਲ ਕਹੀ ਸੀ, ਮੇਰਾ ਪਿੰਡ ਮੇਰਾ ਪਰਿਵਾਰ, ਜੇ ਬੱਚਿਆਂ ਤੋਂ ਗਲਤੀ ਹੋਈ ਉਹਨੂੰ ਇੱਕ ਮੌਕਾ ਮੋਹਤਬਾਰਾਂ ਦੇ ਕਹਿਣ ਦੇ ਉੱਤੇ ਦਿੱਤਾ ਆ। ਲਿਖਤੀ ਰੂਪ 'ਚ ਉਹਦਾ ਮਤਾ ਪਾਇਆ ਗਿਆ, ਸਾਰੀ ਪੰਚਾਇਤ ਨੇ ਸਾਈਨ ਕਰ ਦਿੱਤੇ ਉੱਤੇ। ਇਹਨਾਂ ਨੂੰ ਇੱਕ ਮੌਕਾ ਦਿੱਤਾ ਵੀ ਅੱਜ ਤੋਂ ਬਾਅਦ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣਗੇ। ਮੈਂ ਦੱਸ ਦਵਾਂ ਇੱਥੇ ਜਿਹੜੇ ਬਾਕੀ ਵੀ ਨਸ਼ਾ ਵੇਚਦੇ ਆ, ਅੱਜ ਤੋਂ ਬਾਅਦ ਜਿਹਨੇ ਪਿੰਡ ਦੇ ਵਿੱਚ ਨਸ਼ਾ ਵੇਚਿਆ, ਉਹਦਾ ਪਹਿਲਾਂ ਅਸੀਂ ਪਾਣੀ ਦਾ ਕਨੈਕਸ਼ਨ ਕੱਟਣਾ, ਦੂਜਾ ਨੰਬਰ ਉਹਦਾ ਦਾਣਿਆਂ ਦਾ ਕਾਰਡ ਕੱਟਣਾ, ਉਹਨੂੰ ਦਾਣੇ ਨਹੀਂ ਮਿਲਣਗੇ। ਤੀਜਾ ਨੰਬਰ, ਪੂਰੀ ਪੰਚਾਇਤ, ਕੋਈ ਵੀ ਪਿੰਡ ਦਾ ਲੰਬੜਦਾਰ, ਉਹਦੇ ਕੋਈ ਧੀ ਪੁੱਤ ਦਾ ਕਾਗਜ਼ ਪੱਤਰ ਅਸੀਂ ਕੋਈ ਤਸਦੀਕ ਨਹੀਂ ਕਰਾਂਗੇ। ਕਹਿਣ ਤੋਂ ਭਾਵ ਉਹਦਾ ਹੁੱਕਾ ਪਾਣੀ ਬੰਦ ਕਰਾਂਗੇ। ਔਰ ਜਿਹੜਾ ਕੋਈ ਪੰਚ ਜਾਂ ਲੰਬੜਦਾਰ ਉਹਦਾ ਕੋਈ ਕਾਗਜ਼ ਤਸਦੀਕ ਕਰੇਗਾ, ਅਸੀਂ ਉਹਨੂੰ ਪੰਚਾਇਤ 'ਚ ਦੁਬਾਰਾ ਨਹੀਂ ਬਿਠਾਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਜੇ ਨਾ ਹਟੇ, ਇਹਨਾਂ ਦਾ ਥੋੜੇ ਦਿਨਾਂ ਬਾਅਦ ਨਾਮ ਜਨਤਕ ਕਰਕੇ ਪਿੰਡ ਦੇ ਵਿੱਚ ਪੋਸਟਰ ਲਾਵਾਂਗੇ।